ਲਓ ਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਤੇ ਇੱਕ ਜਿਹੜੇ ਬਾਈ ਆਪਾਂ ਨੂੰ ਕਮੈਂਟ ਕਰਦੇ ਆ, ਬਲਵਿੰਦਰ ਸਿੰਘ ਜੀ USA ਤੇ ਮੋਨਾ ਜੀ USA, ਉਹਨਾਂ ਨੂੰ ਤਾਂ ਹਰ ਕੋਈ ਜਾਣਦਾ ਤੇ ਪਹਿਚਾਣਦਾ ਵੀ ਆ। ਤੇ ਇੱਕ ਤੁਹਾਨੂੰ ਆਪਾਂ ਬੇਨਤੀ ਕਰਦੇ ਆ ਵੀ ਆਪਣਾ ਤੁਹਾਨੂੰ ਪਤਾ ਹੀ ਆ, Charna ਬਾਲਿਆਂ ਵਾਲੀ ਆਪਣਾ ਚੈਨਲ ਆਗਾ। ਜਿਹੜਾ ਆਪਣਾ Charna ਬਾਲਿਆਂ ਵਾਲੀ ਚੈਨਲ ਆ, ਇਹਦੇ ਤੇ ਜਿਹੜੀ Charna sarpanch ਦੀ ਵੀਡੀਓ ਆਉਂਦੀ ਆ, ਰੱਬਾ ਮੇਰੀ ਮਾਂ ਮੋੜ ਦੇ, ਇੱਕ ਦਿਨ Charna ਬਾਲਿਆਂ ਤੇ ਆਇਆ ਕਰੂਗੀ, ਇੱਕ ਦਿਨ Charna sarpanch ਤੇ ਆਇਆ ਕਰੂ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਿਓ। ਇੱਕ ਜਿਹੜੀਆਂ ਹੁਣ ਆਪਾਂ ਨੂੰ ਕੁੜੀਆਂ ਦੀ ਲੋੜ ਆ, ਨਵੇਂ ਚਿਹਰੇ ਆਪਾਂ ਨੂੰ ਕੁੜੀਆਂ ਦੀ ਲੋੜ ਆ। ਜੇ ਕਿਸੇ ਭੈਣ ਨੇ ਕੰਮ ਕਰਨਾ ਸਾਡੇ ਨਾਲ, ਤਾਂ ਸਾਡੇ ਨਾਲ ਫੋਨ ਤੇ ਗੱਲ ਕਰ ਸਕਦੀ ਆ। ਤੇ ਸਾਨੂੰ ਦੋ ਕੁੜੀਆਂ ਦੀ ਜ਼ਰੂਰਤ ਆ ਗਈ। ਤੇ ਆਪਣਾ ਫੋਨ ਨੰਬਰ ਹੈਗਾ 97813 43917, 97813 43917 ਆਪਣਾ ਫੋਨ ਨੰਬਰ ਆ। ਤੇ ਜਿਹੜੀ ਭੈਣ ਆ ਕੰਮ ਕਰਨਾ ਚਾਹੁੰਦੀ ਆ, ਸਾਡੇ ਨਾਲ ਫੋਨ ਤੇ ਗੱਲ ਕਰ ਸਕਦੀ ਆ, ਸਾਡੇ ਨਾਲ ਕਨੈਕਟ ਕਰ ਸਕਦੇ ਆ। ਤੇ ਨਾ ਤਾਂ ਕਹਿੰਦੇ ਹੁੰਦੇ ਆ, ਭੈਣ ਭਰਾਵਾਂ ਨਾਲ ਮਿਲ ਕੇ ਹੀ ਸਾਰੇ ਕੰਮ ਹੁੰਦੇ ਆਗੇ। ਤੇ ਹੁਣ ਜਿਹੜੇ ਆਪਣੇ ਸਬਸਕ੍ਰਾਈਬਰ ਆ ਗਏ, ਇਹ 85,000 ਹੋ ਚੁੱਕੇ ਆ, ਆਪਾਂ ਲੱਖ ਕਰਨਾ। ਤੇ ਤੁਹਾਡੀ ਸਾਨੂੰ ਸਪੋਰਟ ਦੀ ਬਹੁਤ ਜ਼ਰੂਰਤ ਆ। ਤੇ ਸਾਰੇ ਆਪਾਂ ਰਲ ਮਿਲ ਕੇ ਜਿਵੇਂ ਪਹਿਲਾਂ ਕਰੇ ਆ, ਜਿਵੇਂ ਆਪਾਂ ਪਹਿਲਾਂ 85,000 ਕਰਿਆ ਤੇ ਹੁਣ ਆਪਾਂ ਲੱਖ ਕਰਗੇ, ਤੇ ਸਾਰੇ ਸਪੋਰਟ ਕਰਿਓ। ਤੇ ਬਾਈ ਬਲਵਿੰਦਰ ਸਿੰਘ ਜੀ ਅਮਰੀਕਾ 'ਚ ਬੈਠੇ ਆ, ਉਹਨਾਂ ਨੂੰ ਵੀ ਕਹਿਣਾ ਗਾ ਵੀ ਤੁਸੀਂ ਵੀ ਸਪੋਰਟ ਕਰੋ। ਮੋਨਾ ਜੀ ਨੂੰ ਵੀ ਕਹਿਣਾ, ਤੁਸੀਂ ਵੀ ਸਾਡੀ ਸਪੋਰਟ ਕਰੋ। ਜੇ ਤੁਸੀਂ ਰਲ ਮਿਲ ਕੇ ਕਰੋਗੇ ਨਾ ਆਪਾਂ ਸਾਰੇ ਭੈਣ ਭਰਾ, ਤੇ ਫੇਰ ਹੀ ਆਪਾਂ ਗਾਹਾਂ ਨੂੰ ਵਧਾਂਗੇ। ਆਪਾਂ 1 ਲੱਖ ਕਰਨਾ ਪੂਰਾ। ਜਿੱਦੇ 1 ਲੱਖ ਹੋ ਗਿਆ, ਉੱਦੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਆਪਣੇ ਚੰਨੀ ਨੇ ਵੀ ਆਪਾਂ ਡਰਾ ਕੱਢਾਂਗੇ, ਤੇ ਡਰਾ ਸਾਡੇ ਲਿਆਂਦੇ ਪਏ ਆ, ਛੋਟੇ ਛੋਟੇ ਸਭ ਦੇ ਡਰਾ ਕੱਢਾਂਗੇ। ਤੇ ਜਿਹੜੇ ਵੀਰ ਦਾ ਭਰਾ ਦਾ ਨਾਂ ਆਇਆ ਕਰੂ, ਪਰਚੀ ਕੱਢਾਂਗੇ, ਉਹਨੂੰ ਆਪਾਂ ਡਰਾ ਵੀ ਦੇਵਾਂਗੇ। Thank you, ਤੁਹਾਡਾ ਧੰਨਵਾਦ।